ਆ ਵੇਖ ਲਾ, ਸਾਰਾ ਸਮਾਨ ਰਸੋਈ 'ਚ ਪਿਆ ਵਾ, ਖੰਡ ਪੱਤੀ ਇੱਥੇ ਹੀ ਉਹ ਡੱਬੇ ਵਿੱਚ।
ਠੀਕ ਹੈ।
ਠੀਕ ਆ ਨਾ? ਤੇ ਜਿਹੜੀ ਚੀਜ਼ ਦਾ ਨਾ ਪਤਾ ਲੱਗੇ, ਤੂੰ ਮੈਨੂੰ ਆਵਾਜ਼ ਮਾਰ ਕੇ ਤੇ ਪੁੱਛ ਲਈ।
ਠੀਕ ਹੈ।
ਝਿਜਕਣਾ ਨਹੀਂਗਾ, ਚੰਗਾ?
ਮੰਮੀ ਜੀ, ਮੈਂ ਵੀ ਤੁਹਾਡੇ ਨਾਲ ਨਾ ਇੱਕ ਗੱਲ ਕਰਨੀ ਸੀ। ਮੈਨੂੰ ਨਾ ਰੋਟੀ ਨਹੀਂ ਬਣਾਉਣੀ ਆਉਂਦੀ ਅਜੇ।
ਲੈ ਪੁੱਤ, ਫਿਕਰ ਕਿਉਂ ਕਰਦੀ ਆ? ਤੈਨੂੰ ਰੋਟੀ ਪਾਣੀ ਦੀ ਮੈਂ ਚੱਜ ਨਾਲ ਜਾਚ ਸਿਖਾਲ ਦੇਣੀ ਆ। ਵੇਖੀ, ਤੂੰ ਮਿੰਟ 'ਚ ਰੋਟੀ ਪਾਣੀ ਬਣਾ ਲਿਆ ਕਰਨਾ ਵਾ।
ਮੰਮੀ, ਤੁਸੀਂ ਵੀ ਨਾ ਉਦੋਂ ਪੰਜਾਂ ਕਿੱਲਿਆਂ ਦੇ ਮਗਰ ਹੀ ਪਏ ਸੀ। ਕੰਮ ਕੋਈ ਕਰਨਾ ਆਉਂਦਾ ਨਹੀਂ ਆ, ਝੱਟ ਲਾਉਣ 5 ਕਿੱਲੇ।
ਉਹ ਚੱਲ ਕੋਈ ਗੱਲ ਨਹੀਂ, ਮੈਂ ਸਿਖਾਲ ਦੇਣੀ ਜਾਚ।
ਅਗਲੀ ਮੈਨੂੰ ਕਹੇ ਤੂੰ ਰੋਟੀ ਬਣਾ।
ਮੰਮੀ ਆਏ ਸੀ ਮੇਰੇ ਵੱਲ, ਆ ਜਾ ਤੈਨੂੰ ਰਸੋਈ 'ਚ ਸਮਾਨ ਦੱਸਾਂ। ਰੋਟੀ ਪਾਣੀ ਤਾਂ ਤੁਹਾਨੂੰ ਪਤਾ ਹੀ ਹੈ, ਮੈਂ ਸਾਰਾ ਕਰ ਲੈਂਦੀ ਆ। ਮੈਂ ਤਾਂ ਮੰਮੀ ਨੂੰ ਇਹੀ ਬਹਾਨਾ ਲਾਇਆ, ਮੈਂ ਕਿਹਾ ਮੈਨੂੰ ਨਹੀਂ ਸਭ ਕੁਝ ਆਉਂਦਾ ਕਰਨਾ।
ਵੇਖ ਕੁੜੇ, ਉਹਨੂੰ ਕਹਿਣ ਡਈ ਆ ਵੀ ਮੈਨੂੰ ਤੇ ਰੋਟੀ ਪਾਣੀ ਆਉਂਦਾ ਵਾ, ਮੈਂ ਤੇ ਝੂਠ ਬੋਲਣ ਡਈ ਆ। ਕੋਈ ਨਹੀਂ, ਝੂਠ ਬੋਲਣ ਡਈ ਆ ਨਾ, ਜੇ ਤੂੰ ਸ਼ੇਰ ਹੋ ਨਾ, ਮੈਂ ਸਵਾ ਸ਼ੇਰ ਆ। ਕੋਈ ਗੱਲ ਨਹੀਂ, ਸਿਰ ਬੰਨ ਕੇ ਪੈ ਜਾਣਾ ਮੈਂ ਵੀ। ਰੋਟੀ ਬਣਾ, ਜਿੱਦਾਂ ਦੀ ਬਣਾਵੇਂਗੀ ਆਪੇ ਖਾਣਗੇ ਹੀ ਨਾ।